ਇਨਸਾਫ ਦਿੱਤਾ ਹੈ ਮੈਨੂੰ ਤੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਜਿੰਨੇ ਵੀ ਸਾਡੇ ਨਾਲ ਭੈਣ ਭਰਾ ਮੇਰੇ ਅੱਜ ਖੜੇ ਆ, ਅੱਜ ਇੰਨੀ ਦੇਰ ਤੱਕ ਵੀ ਅੱਜ ਉਹ ਇੱਥੇ ਖੜੇ ਰਹੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਤੇ ਤੁਹਾਨੂੰ ਜਦੋਂ ਉਹਨਾਂ ਨੇ ਡਿਟੇਨ ਕੀਤਾ, ਕੁਝ ਉੱਥੇ
ਵਰਤਾਰਾ ਕਿਸ ਤਰ੍ਹਾਂ ਦਾ ਰਿਹਾ ਜੀ ਜਿਹੜਾ
ਦੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਾਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀਆਂ ਆ, ਕੀ ਕਿਹੜੀ।
ਤਾਂ ਤੁਸੀਂ ਕੀਤਾ ਸੀ ਕਿ ਕਿਸੇ ਹੋਰ ਨੂੰ ਜਿਹੜਾ ਕੰਚਨਪ੍ਰੀਤ ਬਣਾ ਕੇ ਲਿਆਂਦਾ ਰਿਹਾ, ਉਹ ਜ਼ਿਕਰ ਵੀ ਜੱਜ ਸਾਹਿਬ ਦੇ ਸਾਹਮਣੇ ਹੋਇਆ?
ਉਹ ਅਖੀਰ ਦੇ ਵਿੱਚ ਹੋਇਆ ਸੀਗਾ, ਜਿੱਦਾਂ ਮੈਂ ਜ਼ਿਕਰ ਕੀਤਾ ਕਿ ਉਸ ਗੱਲ ਦਾ ਜ਼ਿਕਰ ਤੇ ਜ਼ਰੂਰ ਕਰਨਾ ਬਣਦਾ ਸੀਗਾ, ਬਟ ਉਸ ਤੋਂ ਵੀ ਮੋਸਟ ਇੰਪੋਰਟੈਂਟਲੀ ਸੀਗਾ ਸਾਡੀ ਧਰਮੀ ਫੌਜੀ ਦੀ ਉਸ ਭੈਣ ਜਿਹਦੇ ਨਾਲ, ਉਸ ਧੀ ਜਿਹਦੇ ਨਾਲ ਇੱਕ ਬਹੁਤ ਵੱਡਾ ਧੱਕਾ ਹੋ ਰਿਹਾ ਵਾ, ਦੋ ਸਾਲਾਂ ਦੇ ਬੱਚੇ ਦੀ ਮਾਂ ਜਿਹਨੂੰ ਇਲੀਗਲੀ ਜਿਹੜਾ ਵਾ ਗ੍ਰਿਫਤਾਰ ਕਰ ਦਿੱਤਾ ਗਿਆ ਵਾ ਔਰ ਇੱਕ ਸੌ ਗਿਆਰਾਂ ਬੀਐਨਐਸ ਤਹਿਤ, ਜਿਸ ਦਾ ਕੋਈ ਸਿਰ ਨਹੀਂ, ਕੋਈ ਮੱਥਾ ਨਹੀਂ। ਮੇਜਰ ਕੰਸਰਨ ਇਹ ਸੀਗਾ ਔਰ ਜਿਸ ਤਰ੍ਹਾਂ ਕਿ ਮੈਂ ਜ਼ਿਕਰ ਕੀਤਾ ਕਿ ਐਡਵੋਕੇਟ ਸੋਬਤੀ ਜੀ, ਐਡਵੋਕੇਟ ਕਲੇਰ ਜੀ, ਐਡਵੋਕੇਟ ਜੀ ਐਸ ਢਿੱਲੋਂ ਜੀ, ਸਾਡੇ ਹੋਰ ਵੀ ਜਿਹੜੇ ਲਰਨਡ ਕਾਉਂਸਲ ਨੇ, ਸੀਨੀਅਰ ਐਡਵੋਕੇਟਸ, ਬਹੁਤ ਵਧੀਆ ਤਰੀਕੇ ਨਾਲ ਪ੍ਰੈਜ਼ੈਂਟ ਕੀਤਾ ਐਂਡ ਸੌ ਦੇ ਵਿੱਚੋਂ ਸੌ ਜਿੰਨੇ ਵੀ ਬੈਸਟ ਉਹਨਾਂ ਨੇ ਆਪਣੇ ਫੈਕਟਸ ਦਿੱਤੇ ਨੇ, ਫਿਗਰਸ ਦਿੱਤੇ ਨੇ, ਬਹੁਤ ਵਧੀਆ ਆਰਗਿਊ ਕੀਤਾ ਹੈ। And I would humbly request ਕਿ ਅਸੀਂ ਵੇਟ ਕਰੀਏ ਕਿਉਂਕਿ by passage of time the court will deliver its verdict.
ਇਨਸਾਫ ਦਿੱਤਾ ਹੈ ਮੈਨੂੰ ਤੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਜਿੰਨੇ ਵੀ ਸਾਡੇ ਨਾਲ ਭੈਣ ਭਰਾ ਮੇਰੇ ਅੱਜ ਖੜੇ ਆ, ਅੱਜ ਇੰਨੀ ਦੇਰ ਤੱਕ ਵੀ ਅੱਜ ਉਹ ਇੱਥੇ ਖੜੇ ਰਹੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਤੇ ਤੁਹਾਨੂੰ ਜਦੋਂ ਉਹਨਾਂ ਨੇ ਡਿਟੇਨ ਕੀਤਾ, ਕੁਝ ਉੱਥੇ
ਵਰਤਾਰਾ ਕਿਸ ਤਰ੍ਹਾਂ ਦਾ ਰਿਹਾ ਜੀ ਜਿਹੜਾ
ਦੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਾਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀਆਂ ਆ, ਕੀ ਕਿਹੜੀ।
ਇਸ ਤੋਂ ਅ, ਜਿਹੜਾ ਇਹ ਸਾਬਤ ਹੁੰਦਾ ਹੈ ਕਿ ਆਨਰੇਬਲ ਕੋਰਟ ਨੇ ਚੰਗੀ ਤਰ੍ਹਾਂ ਜਿਹੜਾ ਹੈ ਉਹ ਦੋਨਾਂ ਧਿਰਾਂ ਦੇ ਜਿਹੜੇ ਆਰਗੂਮੈਂਟ ਸੁਣੇ, ਉਹਨਾਂ ਦੇ ਫੈਕਟਸ ਸੁਣੇ ਨੇ ਔਰ ਤੁਸੀਂ ਇੱਕ ਆਪਣੇ ਕੁਐਸਚਨ ਦੇ ਵਿੱਚ ਹੀ ਆਨਸਰ ਦਿੱਤਾ ਹੈ। ਅੱਜ ਕੱਲ ਦੀ ਡੇਟ ਤੱਕ, ਟਿਲ ਡੇਟ, ਅੱਜ ਤੱਕ ਤਰਨਤਾਰਨ ਦੇ ਵਿੱਚ ਇਦਾਂ ਨਹੀਂ ਹੋਇਆ ਹੋਊਗਾ ਕਿ ਅਦਾਲਤ
ਮੈਂ ਕਹਿਣਾ ਚਾਹੁੰਦੇ ਗੌਰਵ ਜੀ, ਇਹ ਤਰਨਤਾਰਨ ਚ ਇਤਿਹਾਸਿਕ ਇਤਿਹਾਸਿਕ ਅੱਜ ਦੀ ਜਿਹੜੀ ਹੈ ਅਦਾਲਤ ਦੀ ਕਾਰਵਾਈ ਰਹੀ ਹੋਊ।
ਦੇਖੋ, ਮੈਂ ਜਿੱਦਾਂ ਜ਼ਿਕਰ ਕੀਤਾ ਕਿ ਇਤਿਹਾਸਿਕ ਵੀ ਹੈ ਔਰ ਨਾਲ ਦੀ ਨਾਲ ਇਹ ਵੀ ਹੈ ਕਿ ਦਸ ਵਜੇ ਸਟਾਰਟ ਹੋਈ ਹੈ ਜੀ। ਐਡਵੋਕੇਟਸ ਜਿਹੜੇ ਸੀਗੇ, ਹਾਂ, ਜਿਹੜੇ ਐਡਵੋਕੇਟਸ ਜਿਹੜੇ ਸਾਡੇ ਹਾਈ ਕੋਰਟ ਤੋਂ ਆਉਣੇ ਸੀ, ਇੱਕ ਉਹ ਆਏ, ਦੂਸਰੇ ਪਾਸੇ ਏ ਏ ਜੀ ਜਿਹੜੇ ਨੇ, ਅਸਿਸਟੈਂਟ ਐਡਵੋਕੇਟ ਜਨਰਲਸ ਦੇ ਜਿਹੜੇ ਦੋ ਨੇ ਜਾਂ ਤਿੰਨ ਜਿਹੜੇ ਨੇ, ਉਹ ਇੱਥੇ ਪਹੁੰਚੇ ਸੀਗੇ ਐਂਡ ਦਸ ਵਜੇ ਤੋਂ ਲੈ ਕੇ ਹੁਣ ਤੱਕ ਸਾਰਾ ਜਿਹੜਾ ਪ੍ਰੋਸੀਜਰ ਚੱਲਿਆ, ਸਾਰਾ ਹੀ ਪ੍ਰੋਸੀਡਿੰਗਸ ਚੱਲੀ ਔਰ ਹੁਣ ਅ, ਜਿਹੜਾ ਅੰਤਿਮ ਸਮਾਂ ਆ ਗਿਆ, ਉਹ ਵਰਡਿਕਟ ਦਾ ਸਮਾਂ ਆ ਗਿਆ। ਸੋ ਅ, ਪਰਮਾਤਮਾ ਕਿਰਪਾ ਕਰੇ। ਕੰਚਨਪ੍ਰੀਤ ਦੇ ਨਾਲ ਦੇਖੋ ਲੋਕਾਂ ਦੀ ਹਮਦਰਦੀ ਹੈ। ਆਫ the record ਭਾਵੇਂ ਤੁਸੀਂ ਵੀ ਜੇ ਇਨਸਾਨੀਅਤ ਦੇ ਨਾਤੇ ਆਓ ਇੱਕ ਅਰਦਾਸ ਬੇਨਤੀ ਕਰੀਏ ਕਿ ਸਤਿਗੁਰ ਕਿਰਪਾ, ਉਸ ਲੜਕੀ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਉਹਨੂੰ ਇਨਸਾਫ ਮਿਲੇ।
ਇਨਸਾਫ ਦਿੱਤਾ ਹੈ ਮੈਨੂੰ ਤੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਜਿੰਨੇ ਵੀ ਸਾਡੇ ਨਾਲ ਭੈਣ ਭਰਾ ਮੇਰੇ ਅੱਜ ਖੜੇ ਆ, ਅੱਜ ਇੰਨੀ ਦੇਰ ਤੱਕ ਵੀ ਅੱਜ ਉਹ ਇੱਥੇ ਖੜੇ ਰਹੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਤੇ ਤੁਹਾਨੂੰ ਜਦੋਂ ਉਹਨਾਂ ਨੇ ਡਿਟੇਨ ਕੀਤਾ, ਕੁਝ ਉੱਥੇ
ਵਰਤਾਰਾ ਕਿਸ ਤਰ੍ਹਾਂ ਦਾ ਰਿਹਾ ਜੀ ਜਿਹੜਾ
ਵੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਾਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦਾ ਹੈ, ਕੀ ਕਿਹੜੀ।
ਇੱਕ ਸੌ ਗਿਆਰਾਂ ਦੇ ਵਿੱਚ ਹੁੰਦਾ ਕਿ ਤੁਸੀਂ ਕਿਸੇ ਵੀ ਇਲੀਗਲ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਭਾਗ ਲੈਂਦੇ ਜੀ, ਇਹਦੀ ਡੈਫੀਨੇਸ਼ਨ ਨਹੀਂ ਹੈ। ਔਰ ਆਰਗੇਨਾਈਜ਼ਡ ਕ੍ਰਾਈਮ ਦੀ ਅੱਗੇ ਜੇ ਤੁਸੀਂ ਪੜ੍ਹੋਗੇ ਬੀਐਨਐਸ, ਉਹਦੇ ਚ ਆਉਂਦਾ ਹੈ ਕਿ ਤੁਸੀਂ ਮਰਡਰ ਕਰਨਾ, ਐਕਸਟੋਰਸ਼ਨ ਕਰਨਾ, ਡਰੱਗਸ ਕਰਨਾ ਜਾਂ ਕਿਸੇ ਤਰ੍ਹਾਂ ਦਾ ਜਿਹੜਾ ਵਾ ਕਬਜ਼ਾ ਕਰਨਾ ਔਰ ਹੋਰ ਜਿਹੜੇ ਐਕਸੈਟਰਾ ਹੋਰ ਜਿਹੜੇ ਕ੍ਰਾਈਮਸ ਆ, ਉਹ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਆਉਂਦੇ। ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ, ਉਹਦੇ ਜਿਹੜੀ ਆ ਇਹਨਾਂ ਨੇ ਸਾਰੀ ਰਿਪੋਰਟ ਬਣਾਈ ਹੈ, ਉਹਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ Gurmeet Kaur, if I'm not wrong, Gurmeet Kaur Paddhari Kalan ਤੋਂ, ਉਹਨਾਂ ਵੱਲੋਂ ਕਿਹਾ ਗਿਆ ਕਿ ਕੰਚਨਪ੍ਰੀਤ ਕੌਰ ਵੱਲੋਂ ਕਿਹਾ ਗਿਆ ਸੀਗਾ ਕਿ ਜਿਹੜਾ ਵਾ ਦੂਸਰੇ ਪਾਸੇ ਤੁਸੀਂ ਅਕਾਲੀ ਦਲ ਨੂੰ ਵੋਟ ਪਾਓ, ਤੁਸੀਂ ਹਰਮੀਤ ਸਿੰਘ ਸੰਧੂ ਨੂੰ ਕਰ ਰਹੇ ਜੀ। ਔਰ ਉਹਨਾਂ ਨੇ ਇਹ ਫੈਕਟ ਦਿੱਤਾ ਸੀਗਾ ਕਿ ਤੁਸੀਂ ਜੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਜਿਹੜਾ ਹੈ ਵੋਟ ਪਾਓ। ਹੁਣ ਇਹਦੇ ਵਿੱਚ ਤੁਸੀਂ ਮੈਨੂੰ ਦੱਸੋ ਕਿ ਬੀਐਨਐਸ ਦੀ ਡੈਫੀਨੇਸ਼ਨ ਨੂੰ ਇਹ ਸਾਰੀਆਂ ਗੱਲਾਂ ਪ੍ਰਭਾਵਿਤ ਕਰਦੀਆਂ ਨੇ? ਕਿ ਬੀਐਨਐਸ ਦੀ ਡੈਫੀਨੇਸ਼ਨ ਆਰਗੇਨਾਈਜ਼ਡ ਕ੍ਰਾਈਮ, ਜਿਹਦੇ ਚ ਐਕਸਟੋਰਸ਼ਨ ਹੈ, ਜਿਹਦੇ ਚ ਡਰੱਗਸ ਹੈ, ਜਿਸ ਦੇ ਵਿੱਚ ਕਿਡਨੈਪਿੰਗ ਹੈ, ਜਿਸ ਦੇ ਵਿੱਚ ਗ੍ਰੀਵੀਅਸ ਹਰਟ ਹੈ, ਜਿਸ ਦੇ ਵਿੱਚ ਅਟੈਂਪਟ ਟੂ ਮਰਡਰ ਹੈ, ਕਿ ਇਹ ਸਾਰਾ ਕੁਝ ਉਹਦੇ ਵਿੱਚ ਹੁੰਦਾ ਹੈ? ਮਨੀ ਲਾਂਡਰਿੰਗ ਵੀ ਹੈ? ਇਹ ਬਿਲਕੁਲ ਨਹੀਂ ਹੈਗਾ। ਸੋ ਇਹ ਜਿਹੜੇ ਫੈਕਟਸ ਐਂਡ ਫਿਗਰਸ ਹੈ, ਜਿਹੜੇ ਮੈਂ ਤੁਹਾਨੂੰ ਇੱਕ ਦੋ ਚੀਜ਼ਾਂ ਹੀ ਦੱਸ ਸਕਦਾ, ਬਾਕੀ ਕਿਉਂਕਿ ਸਾਰੀ ਕੌਨਫੀਡੈਂਸ਼ੀਅਲ ਨੇ, ਕਿਤੇ ਨਾ ਕਿਤੇ ਦੂਸਰੇ ਵਿਰੋਧੀ ਆਸਰਾ ਨਾ ਲੈ ਲੈਣ। ਸੋ ਇਹ ਫੈਕਟਸ ਐਂਡ ਫਿਗਰਸ ਸਾਡੇ ਲਰਨਡ ਕਾਉਂਸਲ ਵੱਲੋਂ।